ਸਤਨਾਮ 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 ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਨੌਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾਵਰੀ ਮਹੱਲਾ ਪੰਜਵਾਂ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਅਲੋਗਰੀ ਸਖੀ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਨ ਹਾਂ। ਤਉ ਮਿਲੀਐ ਗੁਰ ਕਿਰਪਾਨ ਮੇਰੇ ਮਨਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਇਹ ਸ਼ਬਦ ਆਸਾਵਰੀ ਅੰਗ ਚਾਰ ਸੌ ਨੌਂ ਉੱਪਰ ਬਿਰਾਜਮਾਨ ਬਿਰਾਜਮਾਨ ਹੈ। ਸੱਚੇ ਪਾਤਸ਼ਾਹ ਇਸ ਮਨ ਨੂੰ ਸੰਬੋਧਨ ਨੇ ਕਿ ਐ ਮਨਾ, ਉਸ ਪ੍ਰਮਾਤਮਾ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਪ੍ਰਾਪਤ ਕਰਨ ਲਈ ਗੁਰੂ ਦੀ ਕਿਰਪਾ ਦਾ ਹੋਣਾ ਬਹੁਤ ਜ਼ਰੂਰੀ ਹੈ। ਗੁਰੂ ਕਿਰਪਾ ਕਰਦਾ ਹੈ, ਗੁਰੂ ਬਖਸ਼ਿਸ਼ ਕਰਦਾ ਹੈ, ਤਾਂ ਇਹ ਮਿਲਾਪ ਹੁੰਦਾ ਹੈ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ। ਮੈਂ ਆਪਣੇ ਮਨ ਦੀ ਇਹੋ ਆਸਾ ਹੈ ਕਿ ਤੇਰੇ ਦਰਸ਼ਨਾਂ ਤੋਂ ਬਿਨਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਗੁਰੂ ਦਾ ਦਿੱਤਾ ਹੋਇਆ ਗਿਆਨ, ਬਾਣੀ, ਆਪਣਾ ਧਿਆਨ ਉਹਦੇ ਵਿੱਚ ਜੋੜਦਾ ਹਾਂ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਕੀ ਅਸੀਂ ਉਹਦੇ ਮੁਤਾਬਕ ਆਪਣਾ ਜੀਵਨ ਜਿਉ ਰਹੇ ਹਾਂ। ਇਹ ਧਿਆਨ ਲਾਉਣਾ ਹੁੰਦਾ ਜੀ। ਧਿਆਨ ਰੱਖੀਏ ਕਿ ਸ਼ਬਦ ਕੀ ਹੈ, ਸਾਨੂੰ ਕੀ ਕਿਹਾ ਗਿਆ ਹੈ। ਦ੍ਰਿੜ ਸੰਤ ਮੰਤ ਗਿਆਨ ਹਾਂ, ਗੁਰੂ ਦਾ ਦਿੱਤਾ ਹੋਇਆ ਗਿਆਨ, ਉਸ ਨੂੰ ਮੈਂ ਦ੍ਰਿੜ ਕਰਦਾ ਹਾਂ। ਮੂਲ ਮੰਤਰ ਹੈ ਗੁਰਮੰਤਰ ਹੈ, ਉਸ ਨੂੰ ਮੈਂ ਦ੍ਰਿੜ ਕਰਦਾ ਹਾਂ, ਸਿਮਰਦਾ ਹਾਂ, ਯਾਦ ਕਰਦਾ ਹਾਂ। ਬਾਣੀ ਜੋ ਕਹਿੰਦੀ ਹੈ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਿਆਨ ਰੱਖਦਾ ਹਾਂ ਕਿ ਸੱਚੇ ਪਾਤਸ਼ਾਹ ਜੀ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਸਮਝਾਉਂਦੇ ਆ ਰਹੇ ਨੇ। ਗੁਰ ਸੇਵਾ ਸੇਵਾ ਗੁਰ ਚਰਨ ਹਾਂ, ਤੇ ਮੈਂ ਇਸ ਤਰ੍ਹਾਂ ਸੇਵਾ ਵਿੱਚ ਜੁੜਿਆ ਹੋਇਆ ਹਾਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਵਿੱਚ, ਜੋ ਗੁਰੂ ਨੇ ਸਾਨੂੰ ਮਾਰਗ ਦੱਸਿਆ, ਐ ਮਨਾ ਉਹਦੇ ਉੱਤੇ ਚੱਲ, ਤਉ ਮਿਲੀਐ ਗੁਰ ਕਿਰਪਾਨ ਮੇਰੇ ਮਨਾ। ਐ ਮਨਾ ਤਾਂ ਮਿਲਿਆ ਜਾ ਸਕਦਾ ਉਸ ਮਾਲਕ ਨੂੰ ਜੇ ਗੁਰੂ ਕਿਰਪਾ ਕਰੇ। ਗੁਰੂ ਕਿਰਪਾ ਕਰਦਾ, ਅਸੀਂ ਸੰਗਤ ਵਿੱਚ ਆਉਂਦੇ ਹਾਂ, ਬਾਣੀ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਵਿਚਾਰਦੇ ਹਾਂ, ਸਿਮਰਨ ਕਰਦੇ ਹਾਂ, ਉਹ ਕਰਵਾ ਲੈਂਦਾ ਹੈ। ਪਰ ਉਹ ਕਦੋਂ ਕਿਰਪਾ ਕਰੇ, ਉਹ ਕਦੋਂ ਬਖਸ਼ਿਸ਼ ਕਰੇ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾ ਦੇਵੇ। ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਰਹਾਉ ਟੂਟੇ ਅਨ ਪ੍ਰਾਨ ਹਾਂ, ਰਵਿਓ ਸਰਬ ਥਾਨ ਹਾਂ, ਲਹਿਓ ਜਮ ਭਿਆਨ ਹਾਂ, ਪਾਇਓ ਪੇੜ ਥਾਨ ਹਾਂ, ਤਉ ਚੂਕੀ ਸਗਲ ਕਾਨ। ਸਿਮਰਨ ਕਰਦਿਆਂ ਹੋਇਆਂ, ਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਕਦੇ ਮਨ ਦੇ ਭਰਮ ਭੁਲੇਖੇ ਟੁੱਟ ਗਏ, ਮਨ ਇੱਧਰ ਉੱਧਰ ਦੌੜਨੋਂ ਹਟ ਗਿਆ। ਰਵਿਓ ਸਰਬ ਥਾਨ ਹਾਂ, ਇਹ ਨਜ਼ਰ ਆਇਆ ਕਿ ਉਹ ਤੇ ਸਾਰੇ ਜਗ੍ਹਾ ਤੇ ਸਰਵ ਵਿਆਪਕ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਉਹ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਹ ਸਮਝ ਆਉਣ ਲੱਗੀ ਕਿ ਉਹ ਤੇ ਹਰ ਜਗ੍ਹਾ ਹੈ, ਉਹ ਕਿੱਥੇ ਨਹੀਂ ਹੈ। ਜਦੋਂ ਅਸੀਂ ਹਰ ਜਗ੍ਹਾ ਮੰਨ ਲਿਆ, ਫਿਰ ਵਿਕਰਮ ਨਹੀਂ ਹੋ ਸਕਦਾ, ਫਿਰ ਚੋਰੀ ਨਹੀਂ ਹੋ ਸਕਦੀ, ਫਿਰ ਮਿਲਾਵਟਾਂ ਨਹੀਂ ਹੋ ਸਕਦੀਆਂ, ਫਿਰ ਮੰਦ ਕਰਮ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਤੇ ਵੇਖ ਰਿਹਾ, ਉਹ ਸੁਣ ਰਿਹਾ। ਲਹਿਓ ਜਮ ਭਿਆਨ ਹਾ, ਇਹ ਜਮਾਂ ਦਾ ਭਿਆਨਕ ਰੂਪ ਜਿਹੜਾ ਡਰ ਸੀ ਇਹ ਮਨ ਤੋਂ ਲਹਿ ਗਿਆ। ਪਾਇਓ ਪੇੜ ਥਾਨ ਹਾ, ਇਹ ਸੰਸਾਰ ਦਾ ਮੂਲ ਪੇਟ ਜਿਹੜਾ ਹੈ ਵਾਹਿਗੁਰੂ ਅਕਾਲ ਪੁਰਖ ਮਗਨ ਉਸ ਨੂੰ ਪ੍ਰਾਪਤ ਕਰ ਲਿਆ। ਤਉ ਚੂਕੀ ਸਗਲ ਕਾਨ, ਹੁਣ ਇਹ ਮਨ ਗੁਲਾਮੀ ਚੱਕ ਗਿਆ, ਹੁਣ ਥਾਂ ਥਾਂ ਦੀ ਗੁਲਾਮੀ ਨਹੀਂ ਕਰਦਾ, ਹੁਣ ਇਹ ਇਹਨਾਂ ਇੰਦਰੀਆਂ ਦੇ ਥੱਲੇ ਲੱਗ ਕੇ ਨਹੀਂ ਤੁਰਦਾ, ਇਹਨਾਂ ਗਿਆਨ ਇੰਦਰੀਆਂ ਨਾਲ ਮਿਲ ਕੇ ਇਹਨਾਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਵਸ ਵਿੱਚ ਕਰ ਲਿਆ, ਹੁਣ ਇਹਨਾਂ ਦੀ ਗੁਲਾਮੀ ਨਹੀਂ ਭੁਗਤਦਾ।
ਲਹਿਣੋ ਜਿਸ ਮਥਾਨ ਹਾਂ, ਭੈ ਪਾਵਕ ਪਾਰ ਪ੍ਰਾਨ ਹਾਂ, ਨਿਜ ਕਰ ਤਿਸੈ ਥਾਨ ਹਾਂ, ਹਰ ਰਸ ਰਸੈ ਮਾਨ ਹਾਂ, ਲਾਥੀ ਤਿਸ ਭੁਖਾਨ ਹਾਂ, ਨਾਨਕ ਸਹਿਜ ਸਮਾਇਓ ਰੇ ਮਨਾ। ਪਰ ਮਹਾਰਾਜ ਕਹਿੰਦੇ ਇਹ ਅਵਸਥਾ ਵੀ ਸਿਮਰਨ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਜਿਹਦੇ ਮੱਥੇ ਭਾਗ ਹੋਣ, ਜਿਹਦੇ ਮੱਥੇ ਦੇ ਭਾਗ ਜਾਗ ਪੈਣ, ਭਾਵ ਜਿਸ ਦੇ ਦਿਮਾਗ ਵਿੱਚ ਪੂਰੀ ਤਰ੍ਹਾਂ ਇਹ ਗੱਲ ਬੈਠ ਜਾਏ, ਭੈ ਪਾਵਕ ਪਾਰ ਪੁਰਾਨ ਹਾਂ, ਤੇ ਮਹਾਰਾਜ ਕਹਿੰਦੇ ਉਹ ਭੈ ਤੋਂ ਪਾਰ ਹੋ ਗਿਆ, ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਨਿਜ ਘਰ ਤਿਸੈ ਥਾਨ ਹਾਂ, ਹੁਣ ਉਹਦਾ ਵਾਸਾ ਆਪਣੇ ਨਿਜ ਘਰ ਵਿੱਚ ਹੈ। ਆਪਣੇ ਨਿਜ ਘਰ ਵਿੱਚ ਬੈਠਾ ਇਹ ਮਨ ਆਨੰਦ ਲੈਂਦਾ ਪਿਆ ਹੈ, ਜਿਹਨੂੰ ਅਸੀਂ ਚੌਥਾ ਪਦ ਕਹਿੰਦੇ ਹਾਂ, ਜਿਹਨੂੰ ਅਸੀਂ ਦਸਮ ਦਵਾਰ ਕਹਿੰਦੇ ਹਾਂ, ਨਿਜ ਘਰ ਕਹਿੰਦੇ ਹਾਂ। ਹੁਣ ਆਪਣੇ ਨਿਜ ਘਰ ਵਿੱਚ ਸਥਾਨ ਹੈ ਇਸ ਮਨ ਦਾ। ਇਹ ਮਨ ਭਟਕਦਾ ਨਹੀਂ, ਇਹ ਮਨ ਇੱਧਰ ਉੱਧਰ ਦੌੜਦਾ ਨਹੀਂ, ਇਹ ਭਰਮਾਂ ਭੁਲੇਖਿਆਂ ਵਿੱਚ ਨਹੀਂ ਪੈਂਦਾ। ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ, ਜਿਨ੍ਹਾਂ ਨੇ ਤੇਰੀ ਓਟ ਲੈ ਦੀ, ਇਹ ਦੁਨੀਆ ਦੇ ਧੋਖੇ, ਇਹ ਮਾਇਆ ਫਿਰ ਉਹਨਾਂ ਨੂੰ ਧੋਖਾ ਨਹੀਂ ਦੇ ਸਕਦੀ। ਹਰ ਰਸ ਰਸਨ ਰਸੈ ਮਾਨ ਹਾਂ, ਤੇ ਮਹਾਰਾਜ ਕਹਿੰਦੇ ਹੁਣ ਉਹ ਨਾਮ ਰਸ ਨੂੰ ਮਾਣਦਾ ਹੈ। ਆਪਣੇ ਨਿਜ ਘਰ ਵਿੱਚ ਬੈਠਾ ਹੋਇਆ ਮਨ ਨਾਮ ਰਸ ਦੀ ਪ੍ਰਾਪਤੀ ਕਰਦਾ ਹੈ। ਤੇ ਜਦੋਂ ਨਾਮ ਰਸ ਪ੍ਰਾਪਤ ਹੋਇਆ ਤੇ ਮਹਾਰਾਜ ਕਹਿੰਦੇ ਬਿਸਰ ਗਏ ਰਸ ਔਰ ਦੁਨੀਆ ਦੇ ਰਸਾਂ ਨੂੰ ਤਿਆਗ ਗਿਆ ਉਸੇ ਵੇਲੇ। ਲਾਥੀ ਤਿਸ ਭੁਖਾਨ ਹਾਂ, ਮਹਾਰਾਜ ਕਹਿੰਦੇ ਹੁਣ ਇਹਦੀਆਂ ਸਾਰੀਆਂ ਭੁੱਖਾਂ ਲੱਥ ਗਈਆਂ। ਨਾ ਆਤਮਿਕ ਭੁੱਖ ਹੈ, ਨਾ ਮਾਇਆ ਦੀ ਭੁੱਖ ਹੈ, ਨਾ ਸਰੀਰ ਦੀ ਭੁੱਖ ਹੈ, ਕਿਸੇ ਕਿਸਮ ਦੀ ਭੁੱਖ ਹੈ ਹੀ ਨਹੀਂ ਅੰਦਰ। ਨਾਨਕ ਸਹਿਜ ਸਮਾਇਓ ਰੇ ਮਨਾ, ਐ ਮਨਾ ਇਸ ਤਰ੍ਹਾਂ ਉਸ ਮਾਲਕ ਨਾਲ ਜੁੜ ਕੇ ਸਿਮਰਨ ਕਰਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਇਹ ਸਹਿਜ ਅਵਸਥਾ ਵਿੱਚ ਸਮਾ ਗਿਆ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇਹ ਅਵਸਥਾ ਬਣ ਗਈ ਹੁਣ। ਹੁਣ ਮਨ ਅਡੋਲ ਫੁਰਨਿਆਂ ਤੋਂ ਰਹਿਤ ਹੋ ਕੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਆਨੰਦ ਪਿਆ ਮਾਣਦਾ ਹੈ, ਉਸ ਨਾਮ ਰਸ ਨੂੰ ਪ੍ਰਾਪਤ ਕਰਦਾ ਹੈ। ਆਸਾਵਰੀ ਮਹੱਲਾ ਪੰਜਵਾਂ। ਹਰ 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 ਗੁਣੀ ਹਾਂ, ਜਪੀਐ ਸਹਿਜ ਧੁਨੀ ਹਾਂ, ਸਾਧੂ ਰਸਨ ਭਨੀ ਹਾਂ, ਛੂਟਨ ਬਿਧ ਸੁਨੀ ਹਾਂ, ਪਾਈਐ ਬੜ ਪੁਨੀ ਮੇਰੇ ਮਨਾ।
ਕਿਉਂਕਿ ਇਹ ਅਠਾਰ੍ਹਵਾਂ ਘਰ ਹੈ। ਹਾਂ ਸ਼ਬਦ ਜਿਹੜਾ ਬਾਅਦ 'ਚ ਅਖੀਰ ਚ ਆ ਰਿਹਾ ਹੈ, ਇਹ ਤੋਲ ਨੂੰ ਪੂਰਾ ਕਰਨ ਲਈ ਹੈ ਜੀ। ਸੱਚੇ ਪਾਤਸ਼ਾਹ ਸਮਝਾਉਂਦੇ ਆ ਰਹੇ ਨੇ, ਹਰ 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 ਗੁਣੀ ਹਾਂ, ਜਪੀਐ ਸਹਿਜ ਧੁਨੀ ਹਾਂ। ਸਹਿਜ ਧੁਨ ਨਾਲ ਸਹਿਜੇ ਹੀ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਇਹ ਮਨ ਹੁਣ ਉਸ ਪ੍ਰਭੂ ਦੇ ਗੁਣਾਂ ਨੂੰ ਉਚਾਰਨ ਕਰਦਾ ਰਹਿੰਦਾ ਹੈ, ਯਾਦ ਕਰਦਾ ਰਹਿੰਦਾ ਹੈ। ਸਾਧੂ ਰਸਨ ਭਨੀ ਹਾਂ, ਗੁਰੂ ਦੀ ਰਸਨਾ ਤੋਂ ਜੋ ਉਚਾਰਨ ਹੋਇਆ, ਮਹਾਰਾਜ ਕਹਿੰਦੇ ਮੈਂ ਵੀ ਉਸ ਨੂੰ ਉਚਾਰਨ ਕਰਦਾ ਰਹਿੰਦਾ ਹਾਂ। ਅੰਦਰ ਕੋਈ ਬਾਣੀ ਦੀ ਤੁਕ, ਕੋਈ ਬਾਣੀ ਦੀ ਲਾਈਨ, ਕੋਈ ਬਾਣੀ ਦਾ ਸ਼ਬਦ ਚੱਲਦਾ ਰਹਿੰਦਾ ਹੈ। ਅਜਪਾ ਜਾਪ ਜਿਹਨੂੰ ਕਹਿੰਦੇ ਹਾਂ ਅਸੀਂ। ਗੁਰਮੁਖ ਰੋਮ ਰੋਮ ਹਰ ਧਿਆਵੈ, ਤੁਰਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਇਹ ਮਨ ਹੁਣ ਉਸ ਮਾਲਕ ਨਾਲ ਜੁੜਿਆ ਹੋਇਆ ਹੈ। ਛੂਟਨ ਬਿਦ ਸੁਣੀ ਹਾਂ, ਬਸ ਇਹਨਾਂ ਵਿਕਾਰਾਂ ਤੋਂ ਛੁੱਟਣ ਦਾ ਤਰੀਕਾ ਇਹੋ ਹੀ ਹੈ। ਇਹ ਸੁਣਿਆ ਅਸੀਂ ਤੇ ਕਿ ਉਸ ਮਾਲਕ ਨਾਲ ਜੁੜ ਜਾਈਏ, ਇਹ ਵਿਕਾਰ ਨੇ ਜਿਹੜੇ, ਇਹ ਹਉਮੈ ਹੈ ਜਿਹੜੀ, ਇਹ ਹੰਕਾਰ ਹੈ ਜਿਹੜਾ, ਹੌਲੀ ਹੌਲੀ ਤਿਆਗ ਦੇਗਾ। ਪਾਈਐ ਵੱਡ ਪੁਨੀ ਮੇਰੇ ਮਨਾ, ਪਰ ਇਹ ਅਵਸਥਾ ਮਨਾ ਵੱਡੇ ਪੁੰਨ ਨਾਲ, ਕੋਈ ਚੰਗਾ ਕਰਮ ਕੀਤਿਆ ਹੋਇਆਂ ਉਸ ਵਾਹਿਗੁਰੂ ਅਕਾਲ ਪੁਰਖ ਨੇ ਕਿਰਪਾ ਕੀਤੀ, ਇਹ ਤਾਂ ਪ੍ਰਾਪਤ ਹੁੰਦੀ ਹੈ। ਰਹਾਉ ਖੋਜੈ ਜਨ ਮੁਨੀ ਹਾਂ, ਸਰਬ ਕਾ ਪ੍ਰਭ ਧਨੀ ਹਾਂ। ਕਿਉਂਕਿ ਤੈਨੂੰ ਚੰਗੇ ਚੰਗੇ ਰਿਸ਼ੀ ਮੁਨੀ ਖੋਜਦੇ ਆ ਰਹੇ ਨੇ। ਪ੍ਰਭੂ ਜੀ ਤੁਸੀਂ ਸਾਰਿਆਂ ਦੇ ਹੀ ਮਾਲਕ ਹੋ, ਸਾਰੇ ਸੰਸਾਰ ਦੇ ਮਾਲਕ ਹੋ। ਦੁਰਲਭ ਕਲ ਦੁਨੀ ਹਾਂ, ਦੂਖ ਬਿਨਾਸਨੀ ਹਾਂ। ਦੁਰਲਭ ਹੈ ਤੁਹਾਡਾ ਨਾਮ ਜਿਹੜਾ ਹੈ, ਇਸ ਕਲਯੁਗ ਦੇ ਵਿੱਚ ਨਾਮ ਦੀ ਪ੍ਰਾਪਤੀ ਬੜੀ ਦੁਰਲਭ ਹੈ। ਦੁੱਖ ਬਿਨਾਸਨੀ ਹਾਂ, ਤੇਰਾ ਨਾਮ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਆਠ ਪਹਿਰ ਅਰਾਧੀਐ ਨਾਨਕ ਸਤਿਗੁਰ ਗਿਆਨ। ਸੱਚੇ ਪਾਤਸ਼ਾਹ ਬਖਸ਼ਿਸ਼ ਕਰ, ਤੇਰਾ ਜਿਹੜਾ ਨਾਮ ਹੈ ਉਹ ਦੁੱਖਾਂ ਨੂੰ ਤੋੜਨ ਵਾਲਾ ਹੈ, ਦੁੱਖਾਂ ਨੂੰ ਦਲਣ ਵਾਲਾ ਹੈ। ਅਸੀਂ ਉਸ ਨੂੰ ਜਪਦੇ ਹਾਂ। ਪ੍ਰਭ ਪੂਰਨ ਆਸਨੀ ਮੇਰੇ ਮਨਾ। ਮਨਾ ਪ੍ਰਭੂ ਜਿਹੜਾ ਹੈ ਉਹਦਾ ਨਾਮ ਹੈ ਜਿਹੜਾ, ਉਹ ਸਾਰੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ। ਐ ਮਨਾ ਉਸ ਨੂੰ ਜਪਣਾ ਕਰ, ਉਸ ਨੂੰ ਸਿਮਰਨਾ ਕਰ। ਮਨ ਸੋ ਸੇਵੀਐ ਹਾਂ, ਅਲਖ ਅਭੇਵੀਐ ਹਾਂ। ਮਨਾ ਉਸ ਨੂੰ ਸਿਮਰਨਾ ਕਰ ਜੋ ਅਲਖ ਹੈ, ਜੋ ਲਖਿਆ ਨਹੀਂ ਜਾ ਸਕਦਾ, ਜੋ ਬਿਆਨ ਨਹੀਂ ਕੀਤਾ ਜਾ ਸਕਦਾ, ਜੋ ਅਭੇਵ ਹੈ, ਜਿਸ ਦਾ ਭੇਤ ਨਹੀਂ ਪਾਇਆ ਜਾ ਸਕਦਾ। ਤਾਂ ਸਿਉ ਪ੍ਰੀਤ ਕਰ ਹਾਂ, ਬਿਨਸ ਨਾ ਜਾਏ ਮਰ ਹਾਂ।
ਮਹਾਰਾਜ ਕਹਿੰਦੇ ਉਸ ਦੀ ਪ੍ਰੀਤ ਕਰ ਜਿਹੜਾ ਬਿਨਸਦਾ ਨਹੀਂ, ਜੋ ਜੰਮਦਾ ਨਹੀਂ, ਜੋ ਮਰਦਾ ਨਹੀਂ, ਜੋ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਸ ਨੂੰ ਸਿਮਰਨਾ ਕਰ। ਕਿਉਂਕਿ ਸਾਡੇ ਮਨਾਂ ਦੇ ਸਵਾਲ ਨੇ, ਅਸੀਂ ਪੁੱਛਦੇ ਹਾਂ ਜੀ ਫਿਰ ਸਿਮਰਨ ਕਿਹਦਾ ਕਰੀਏ? ਮਹਾਰਾਜ ਕਹਿੰਦੇ ਉਹਦਾ ਸਿਮਰਨ ਕਰ ਜੋ ਪਹਿਲਾਂ ਵੀ ਸੀ, ਜੋ ਹੁਣ ਵੀ ਹੈ, ਜੋ ਅੱਗੋਂ ਵੀ ਰਹੇਗਾ। ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਗੁਰ ਤੇ ਜਾਣਿਆ ਹਾਂ ਨਾਨਕ ਮਨ ਮਾਨਿਆ ਮੇਰੇ ਮਨਾ। ਪਰ ਇਹ ਅਵਸਥਾ ਨੂੰ ਮੈਂ ਆਪਣੇ ਗੁਰੂ ਤੋਂ ਜਾਣਿਆ। ਜਦੋਂ ਗੁਰੂ ਤੋਂ ਜਾਣਿਆ, ਉਹ ਜਾਣਿਆ ਤਾਂ ਉਹ ਮਨ ਮਾਨਿਆ, ਮਨ ਮੰਨ ਗਿਆ। ਤੇ ਸੱਚੇ ਪਾਤਸ਼ਾਹ ਮੈਂ ਕਹਿੰਦੇ ਮਨ ਮੰਨ ਗਿਆ। ਹੁਣ ਇਹ ਮਨ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਰਸ ਨੂੰ ਆਨੰਦ ਲੈਂਦਾ ਹੈ, ਸਿਮਰਦਾ ਹੈ, ਯਾਦ ਕਰਦਾ ਹੈ। ਆਸਾਵਰੀ ਮਹੱਲਾ ਪੰਜਵਾਂ। ਏਕਾ ਓਟ ਗਉ ਹਾਂ, ਗੁਰ ਕਾ ਸ਼ਬਦ ਕਉ ਹਾਂ, ਆਗਿਆ ਸਤ ਸੋ ਹਾਂ, ਮਨੈ ਨਿਧਾਨ ਲਉ ਹਾਂ, ਸੁਖੈ ਸਮਾਈਐ ਮੇਰੇ ਮਨਾ। ਮਹਾਰਾਜ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ ਕਿ ਐ ਮਨਾ, ਜੇ ਤੂੰ ਸੁੱਖ ਚਾਹੁੰਦਾ ਹੈ, ਸਦੀਵੀ ਸੁੱਖ ਚਾਹੁੰਦਾ ਹੈ, ਸੁੱਖ ਵਿੱਚ ਸਮਾਉਣਾ ਚਾਹੁੰਦਾ ਹੈ, ਆਹ ਤਰੀਕਾ ਹੈ। ਏਕਾ ਓਟ ਗਉ ਹਾਂ, ਇੱਕ ਅਕਾਲ ਪੁਰਖ ਦੀ ਓਟ ਲੈ। ਗੁਰ ਕਾ ਸ਼ਬਦ ਕਹੋ ਹਾਂ, ਤੇ ਗੁਰੂ ਦੇ ਸ਼ਬਦ ਨੂੰ ਕਹਿਣਾ ਕਰ, ਉਚਾਰਨਾ ਕਰ, ਬੈਖਰੀ ਨਾਮ ਇਸ ਜ਼ਬਾਨ ਤੋਂ ਸਿਮਰਨਾ ਕਰ। ਆਗਿਆ ਸਤ ਸੋਹਾ, ਉਹਦੀ ਹੁਕਮ ਵਿੱਚ ਰਹਿਣਾ ਸਿੱਖ, ਉਹਦੀ ਆਗਿਆ ਵਿੱਚ ਰਹਿਣਾ ਸਿੱਖ। ਮਨੈ ਨਿਧਾਨ ਲਉ ਹਾਂ, ਇਸ ਤਰ੍ਹਾਂ ਕਰਨ ਨਾਲ ਐ ਮਨਾ ਤੂੰ ਨਾਮ ਦਾ ਖਜ਼ਾਨਾ ਪ੍ਰਾਪਤ ਕਰ ਲਏਗਾ। ਜਦੋਂ ਤੂੰ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਸਿੱਖ ਲਏਗਾ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇਸ ਕਰਕੇ ਮਹਾਰਾਜ ਨੇ ਭਰੋਸਾ ਰੱਖ, ਯਕੀਨ ਰੱਖ, ਤੇ ਇਸ ਤਰ੍ਹਾਂ ਕਰਨ ਨਾਲ ਨਾਮ ਦਾ ਖਜ਼ਾਨਾ ਤੂੰ ਪ੍ਰਾਪਤ ਕਰ ਲਏਗਾ। ਸੁਖੈ ਸਮਾਈਐ ਮੇਰੇ ਮਨਾ, ਐ ਮੇਰੇ ਮਨਾ, ਇਸ ਤਰ੍ਹਾਂ ਉਹ ਸੁੱਖ ਵਿੱਚ, ਉਹ ਸੁੱਖ ਨਿਧਾਨ ਨੂੰ ਪ੍ਰਾਪਤ ਕਰਕੇ ਉਹਦੇ ਵਿੱਚ ਸਮਾ ਜਾਏਗਾ, ਤੂੰ ਉਹਦੇ ਵਰਗਾ ਹੀ ਹੋ ਜਾਏਗਾ, ਉਹਦੇ ਗੁਣਾਂ ਨੂੰ ਧਾਰਨ ਕਰ ਲਏਗਾ। ਰਹਾਉ। ਜੀਵਤ ਜੋ ਮਰੈ ਹਾਂ, ਦੁੱਤਰ ਸੋ ਤਰੈ ਹਾਂ। ਜਿਉਂਦੇ ਜੀ ਆਪਣੀ ਮੈਂ ਨੂੰ ਮਾਰ, ਕਿਉਂਕਿ ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਜਦ ਤੱਕ ਮੈਂ ਰਹੇਗੀ, ਹਉਮੈ ਰਹੇਗੀ, ਇਹ ਨਾਮ ਨਹੀਂ ਵਸੇਗਾ। ਇਸ ਕਰਕੇ ਇਸ ਮੈਂ ਨੂੰ ਮਾਰ ਅੰਦਰੋਂ, ਇਸ ਹੰਕਾਰ ਨੂੰ ਕੱਢ ਅੰਦਰੋਂ। ਦੁੱਤਰ ਸੋ ਤਰੈ ਹਾਂ, ਤੇ ਜਿਨ੍ਹਾਂ ਨੇ ਮਾਰਿਆ ਤੇ ਮੈਂ ਕਹਿੰਦਾ ਇਹ ਦੁੱਤਰ ਜਿਹੜਾ ਕਿ ਔਖਾ ਤਰਨਾ ਹੈ ਸੰਸਾਰ ਸਾਗਰ, ਉਸ ਤੋਂ ਪਾਰ ਹੋ ਗਏ। ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਸਾਰਿਆਂ ਦੀ ਚਰਨ ਧੂੜ ਹੋ ਜਾ, ਆਪਣਾ ਹੰਕਾਰ ਤਿਆਗ ਦੇ, ਆਪਣੀ ਮੈਂ ਨੂੰ ਛੱਡ ਦੇ। ਨਿਰਭਉ ਕਹੋ ਸੋਏ ਹਾਂ, ਕਿਉਂਕਿ ਜੈਸਾ ਸੇਵੈ ਤੈਸਾ ਹੋਵੈ। ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਅਸੀਂ ਨਿਰਭਉ ਨੂੰ ਜਪਾਂਗੇ, ਮੈਂ ਕਹਿੰਦੇ ਤੇਰੇ ਅੰਦਰੋਂ ਵੀ ਭੈ ਨਿਕਲ ਜਾਏਗਾ, ਡਰ ਨਿਕਲ ਜਾਏਗਾ। ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਇਸ ਤਰ੍ਹਾਂ ਜਦੋਂ ਸਾਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ ਤੇ ਮਹਾਰਾਜ ਕਹਿੰਦੇ ਮਨ ਦੇ ਅੰਦੇਸੇ, ਮਨ ਦੇ ਭਰਮ ਭੁਲੇਖੇ ਸਾਰੇ ਮਿਟ ਗਏ। ਬਿਨ ਸਹਿਜੇ ਸਹਸਾ ਨਾ ਜਾਏ, ਨਾ ਜਾਏ ਸਹਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮੈਂ ਕਹਿੰਦਾ ਇਹ ਤਰੀਕਾ ਹੈ ਉਸ ਮਾਲਕ ਨੂੰ ਸਿਮਰਨ ਦਾ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨਾ ਕਦੇ ਦੁੱਖ ਹਾਂ। ਜਿਨ੍ਹਾਂ ਨੇ ਨਾਮ ਦਾ ਸੁੱਖ ਪ੍ਰਾਪਤ ਕੀਤਾ ਤੇ ਸੱਚੇ ਪਾਤਸ਼ਾਹ ਮੈਂ ਕਹਿੰਦੇ ਉਹਨਾਂ ਨੂੰ ਦੁੱਖ ਕਦੇ ਪੋਇਆ ਹੀ ਨਹੀਂ। ਉਹ ਤੱਤੀ ਤਵੀ ਉੱਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ ਕਹਿ ਸਕਦੇ ਨੇ। ਉਹਨਾਂ ਲਈ ਦੁੱਖ ਸੁੱਖ ਇੱਕੋ ਜਿਹੇ ਨੇ। ਕੇਤਿਆਂ ਦੁੱਖ ਭੂਖ ਸਦ ਮਾਰ, ਐ ਪੇ ਦਾਤ ਤੇਰੀ ਦਾਤਾਰ। ਉਹ ਤੇ ਤੇਰੀ ਇਸ ਦਾਤ ਕਰਕੇ ਮੰਨਿਆ, ਤੇਰੇ ਦੁੱਖ ਨੂੰ ਵੀ ਦਾਤ ਮੰਨਦੇ ਨੇ ਉਹ ਤੇ, ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਇਹ ਦੁੱਖ ਦਿੱਤਾ ਹੈ, ਇਹ ਦੁੱਖ ਕਰਕੇ ਤੇ ਤੇਰੇ ਕੋਲੇ ਆਏ ਆ, ਦੁੱਖ ਕਰਕੇ ਤੇ ਸਾਨੂੰ ਤੇਰਾ ਚੇਤਾ ਆਇਆ ਹੁਣ। ਸਾਨੂੰ ਤੇ ਦੁੱਖ ਵੀ ਚੰਗਾ ਹੈ, ਕਮ ਸੇ ਕਮ ਤੂੰ ਚੇਤੇ ਤੇ ਆਇਆ ਸਾਨੂੰ। ਉਹ ਤੇ ਇਹਦਾ ਵੀ ਸ਼ੁਕਰਾਨਾ ਕਰਦੇ ਨੇ ਜਿਹੜੇ ਗੁਰਮੁਖ ਨੇ। ਤਿਸ ਨਿਕਟ ਨਾ ਕਦੇ ਦੁੱਖ ਹਾਂ, ਜੋ ਹਰ ਹਰ ਜਸ ਸੁਨੇ ਹਾਂ, ਸਭ ਕੋ ਤਿਸ ਮੰਨੇ ਹਾਂ। ਤੇ ਮਹਾਰਾਜ ਨੇ ਜਿਹੜੇ ਹਰੀ ਦੇ ਜਸ ਨੂੰ ਸੁਣਦੇ ਨੇ, ਸੁਣਨਾ ਹੀ ਔਖਾ ਹੈ। ਸੁਣਿਆ ਦੀਆਂ ਚਾਰ ਪੌੜੀਆਂ ਜਪੁਜੀ ਸਾਹਿਬ ਵਿੱਚ ਅਸੀਂ ਸੁਣਦੇ ਹਾਂ, ਹਰ ਰੋਜ਼ ਪੜ੍ਹਦੇ ਹਾਂ ਕਿ ਸੁਣਨ ਨਾਲ ਕੀ ਵਾਪਰਦਾ ਹੈ, ਸੁਣਨ ਨਾਲ ਕੀ ਕੁਝ ਹੋ ਜਾਂਦਾ ਹੈ। ਜਦੋਂ ਅਸੀਂ ਧਿਆਨ ਨਾਲ ਗੁਰਬਾਣੀ ਨੂੰ ਸੁਣਦੇ ਹਾਂ, ਪੜ੍ਹਦੇ ਹਾਂ, ਗੁਰੂ ਦੇ ਬੋਲਾਂ ਨੂੰ ਧਿਆਨ ਨਾਲ ਸੁਣਦੇ ਹਾਂ, ਮਨ ਕਰਕੇ ਸੁਣਦੇ ਹਾਂ, ਸਭ ਕੋ ਤਿਸ ਮੰਨੇ ਹਾਂ, ਮਰ ਕੇ ਨੇ ਫਿਰ ਉਹਦੀ ਸਾਰੇ ਮੰਨਣ ਲੱਗ ਜਾਂਦੇ ਨੇ। ਭਾਵ ਲੋਕ ਉਹਦਾ ਸਤਿਕਾਰ ਕਰਨ ਲੱਗ ਜਾਂਦੇ ਨੇ ਜਿਨ੍ਹਾਂ ਨੇ ਸੁਣਿਆ, ਸੁਣਿਆ ਮੰਨਿਆ। ਮਨ ਕੀਤਾ ਭਾਉ ਅੰਤਰਗਤ ਤੀਰਥ ਮਰ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ।
ਭਗਤੀ ਹੈ ਉਸ ਪ੍ਰਭੂ ਦੇ ਨਾਲ ਗੁਣਾਂ ਦੀ ਸਾਂਝ, ਉਸ ਗੁਣਾਂ ਨਾਲ ਸਾਂਝ ਪਾਉਣੀ ਹੈ। ਅਸੀਂ ਦਿਆਲੂ ਹੋਣਾ ਹੈ, ਦੂਜਿਆਂ ਦੇ ਗੁਨਾਹਾਂ ਨੂੰ ਬਖਸ਼ਣ ਵਾਲੇ ਹੋ ਜਾਈਏ, ਨਿਰਭਉ ਹੋ ਜਾਈਏ, ਨਿਰਵੈਰ ਹੋ ਜਾਈਏ, ਮਿੱਠ ਬੋਲੜੇ ਹੋ ਜਾਈਏ। ਇਹ ਅਵਸਥਾ ਤਾਂ ਬਣਦੀ ਹੈ ਜੇ ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਸਫਲ ਸੋ ਆਇਆ ਹਾਂ ਨਾਨਕ ਪ੍ਰਭ ਭਾਇਆ ਮੇਰੇ ਮਨਾ। ਤੇ ਜਿਨ੍ਹਾਂ ਨੇ ਸੁਣਿਆ ਤੇ ਮੰਨਿਆ, ਬਾਣੀ ਨੂੰ ਆਪਣੇ ਹਿਰਦੇ 'ਚ ਵਸਾਇਆ, ਮਾਲਕ ਨੇ ਉਹਨਾਂ ਦਾ ਆਉਣਾ ਸਫਲ ਹੋਇਆ। ਇਹ ਮਨੁੱਖਾ ਜਨਮ ਫਿਰ ਉਹਨਾਂ ਦਾ ਸਫਲ ਹੈ। ਅਸੀਂ ਮੁਸਾਫਰ ਹਾਂ ਜੀ, ਉਹਨਾਂ ਦੀ ਯਾਤਰਾ ਫਿਰ ਸਫਲ ਹੋ ਗਈ। ਸਫਲ ਸੋ ਆਇਆ ਹਾਂ ਨਾਨਕ ਪ੍ਰਭ ਭਾਇਆ ਮੇਰੇ ਮਨਾ। ਸੱਚੇ ਪਾਤਸ਼ਾਹ ਮੈਂ ਕਹਿੰਦੇ ਉਹ ਮੇਰੇ ਪ੍ਰਭੂ ਨੂੰ ਭਾ ਗਏ ਨੇ ਮਨਾ। ਤੂੰ ਵੀ ਇਸ ਤਰ੍ਹਾਂ ਕਰਨਾ ਕਰ, ਸੰਗਤ ਵਿੱਚ ਆ, ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ। ਜੋ ਸਤਿਗੁਰੂ ਕਹਿੰਦੇ ਨੇ, ਜੋ ਬਾਣੀ ਸਾਨੂੰ ਕਹਿ ਰਹੀ ਹੈ, ਉਹਨਾਂ ਗੁਣਾਂ ਨੂੰ ਆਪਣੇ ਹਿਰਦੇ 'ਚ ਵਸਾ, ਆਪਣੇ ਅੰਦਰ ਝਾਤ ਮਾਰ, ਆਪਣੇ ਨਿੱਜ ਘਰ ਵਿੱਚ ਆ। ਦੂਜਿਆਂ ਦੇ ਔਗਣ ਨਾ ਵੇਖੀ ਜਾ, ਵੇਖ ਦੂਜਿਆਂ ਦੇ ਔਗਣ, ਚੰਗੀ ਗੱਲ ਹੈ, ਪਰ ਨਾਲ ਆਪਣੇ ਅੰਦਰ ਵੀ ਝਾਤੀ ਮਾਰ ਕਿ ਜਿਹੜਾ ਮੈਨੂੰ ਔਗਣ ਦੂਜੇ 'ਚ ਬੁਰਾ ਲੱਗਦਾ ਹੈ, ਕਿਤੇ ਮੇਰੇ ਵਿੱਚ ਤੇ ਨਹੀਂ। ਆਪਣੇ ਅੰਦਰ ਵੀ ਝਾਤ ਮਾਰ ਪਹਿਲਾਂ। ਇਸ ਕਰਕੇ ਜਿਹੜੇ ਗੁਰਮੁਖ ਨੇ ਭਾਈ, ਉਹ ਦੂਜਿਆਂ ਦੇ ਗੁਣ ਵੇਖਦੇ ਨੇ ਤੇ ਔਗਣ ਆਪਣੇ ਵੇਖਦੇ ਨੇ, ਤੇ ਜਿਹੜੇ ਮਨਮੁਖ ਨੇ ਉਹ ਔਗਣ ਦੂਜਿਆਂ ਦੇ ਵੇਖਦੇ ਨੇ ਤੇ ਗੁਣ ਆਪਣੇ ਵੇਖਦੇ ਨੇ। ਬਸ ਇੰਨਾ ਹੀ ਫਰਕ ਹੈ। ਦੁਨੀਆ ਤੇ ਕੋਈ ਮਨੁੱਖ ਇਹੋ ਜਿਹਾ ਨਹੀਂ ਜਿਹਦੇ 'ਚ ਗੁਣ ਨਹੀਂ, ਦੁਨੀਆ ਤੇ ਕੋਈ ਵੀ ਮਨੁੱਖ ਇਹੋ ਜਿਹਾ ਨਹੀਂ ਜਿਹਦੇ 'ਚ ਔਗਣ ਨਹੀਂ। ਪਰ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਕਿ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗਣ ਚੱਲੀਐ। ਸੋ ਜੀਵਨ ਹੈ ਜੀ, ਜੀਵਨ ਦੀ ਧਾਰਾ ਹੈ, ਅਸੀਂ ਵਹਿੰਦੇ ਜਾ ਰਹੇ ਹਾਂ, ਹੌਲੀ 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 ਅਸੀਂ ਮੌਤ ਵੱਲ ਜਾ ਰਹੇ ਹਾਂ। ਇਹ ਸਮਾਂ ਜਿਹੜਾ ਸਾਨੂੰ ਮਿਲਿਆ, ਜਿੰਨਾ ਕੁ ਮਿਲਿਆ, ਉਸ ਨੂੰ ਅਸੀਂ ਸਫਲ ਕਰ ਜਾਈਏ ਤਾਂ ਕਿ ਸਾਡਾ ਇੱਥੇ ਆਉਣਾ ਸਫਲ ਹੋ ਜਾਏ। ਨਹੀਂ ਤੇ ਆਇਆ ਗਿਆ ਮੂਆ ਨਾਉ, ਇਹ ਅਵਸਥਾ ਨਾ ਹੋ ਜਾਏ। ਬੜੇ ਜਾਨਵਰ ਆ ਰਹੇ ਨੇ, ਬੜੇ ਜਨਤਾ ਆ ਰਹੀ ਹੈ, ਬੜਾ ਜੀਵ ਆ ਰਹੇ ਨੇ, ਆ ਰਹੇ ਨੇ ਤੇ ਜਾ ਰਹੇ ਨੇ, ਪਰ ਜਾਣਾ ਉਹਨਾਂ ਦਾ ਸਫਲ ਹੈ ਜਿਹੜੇ ਇੱਥੋਂ ਕੁਝ ਕਮਾ ਕੇ ਗਏ ਨੇ। ਇਸ ਕਰਕੇ ਹੁਕਮਨਾਮਾ ਵੀ ਅੱਜ ਦਾ ਇਹੀ ਹੈ, ਕਾਚਾ ਧਨ ਸੰਚੈ ਮੂਰਖ ਗਵਾਰ। ਕੱਚਾ ਧਨ ਇਕੱਠਾ ਨਾ ਕਰੀਏ, ਸੱਚਾ ਧਨ ਇਕੱਠਾ ਲੈ ਕੇ ਜਾਈਏ, ਨਾਮ ਧਨ ਇਕੱਠਾ ਕਰੀਏ, ਉਸ ਪ੍ਰਭੂ ਦੇ ਗੁਣਾਂ ਨੂੰ ਇਕੱਠਾ ਕਰੀਏ, ਤੇ ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।